ਨਿਊਜ਼ ਚੈਨਲ ਤੇ ਮੈਂ ਤੁਹਾਡਾ ਦੋਸਤ Balwinder Singh Shergill, R T I social media activist. ਸੋ ਭਰਾਓ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਹਮੇਸ਼ਾ ਹੀ ਕਿਤੇ ਨਾ ਕਿਤੇ ਜਾਂ ਜਦੋਂ ਵੀ ਮੇਰੇ ਮਨ ਦੀ ਮੌਜ ਹੁੰਦੀ ਹੈ ਤੇ ਭਰਾਓ ਮੈਂ ਭਰਾਵਾਂ ਦਾ ਜਾਂ ਭਰਾਵਾਂ ਦੇ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰਦਾ ਹਾਂ। ਆਮ ਇੱਕ ਪੰਜਾਬੀ ਤੇ ਸਾਡੇ ਪਿੰਡਾਂ ਥਾਵਾਂ ਦੇ ਵਿੱਚ ਨਾ ਆਪਾਂ ਕੀ ਕਹਿੰਦੇ ਹੁੰਦੇ ਕਿ ਗਾਹੇ ਬਹ ਗਾਹੇ ਬਗਾਹੇ ਜਾਂ ਅੱਜ ਪੱਜ ਦੇ ਨਾਲ। ਸੋ ਵੀਰੋ, ਮੈਂ ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਥੋੜਾ ਸਮਾਂ ਪਹਿਲਾਂ ਮੈਂ ਫੇਸਬੁੱਕ ਤੋਂ ਸਾਡਾ ਬਲਵਿੰਦਰ ਸਿੰਘ ਸ਼ੇਰਗਿੱਲ ਨਾਂ ਦੇ ਜਿਹੜਾ ਸਾਡਾ ਫੇਸਬੁੱਕ ਪੇਜ ਹੈ ਉਹਦੇ ਤੋਂ ਮੈਂ ਲਾਈਵ ਹੋਇਆ ਕਿ ਪਿੰਡ ਨਗਰ ਦੇ ਸਾਡੇ ਚਾਚੂਵਾਲੀ ਦੇ ਵਿੱਚੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਜਾਂ ਉਸ ਨੂੰ ਸੰਬੰਧਿਤ ਉਹਨਾਂ ਨੂੰ ਸਮਰਪਿਤ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਮੌਜੂਦਗੀ ਦੇ ਹੇਠ ਗੁਰੂ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਕਾਫੀ ਸੰਗਤ ਦਾ ਜਿਹੜਾ ਰਿਹਾ ਆ ਯੋਗਦਾਨ, ਉਹਨੂੰ ਲਾਈਵ ਕੀਤਾ। ਫਿਰ ਮੈਂ ਸੋਚਿਆ ਕਿ ਕਿਉਂ ਨਾ ਹੋਵੇ ਕਿ ਆਪਾਂ Samajik Halchal News ਚੈਨਲ ਜਿਹੜਾ ਆ ਇਹਦੇ ਤੋਂ ਲਾਈਵ ਹੋ ਕੇ ਕੁਝ ਭਰਾਵਾਂ ਦੇ ਨਾਲ ਕੁਝ ਕੁ ਗੱਲਾਂ ਸਾਂਝੀਆਂ ਕੀਤੀਆਂ ਜਾਣ। ਤੇ ਵੀਰੋ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਅੱਜ ਸਭ ਤੋਂ ਪਹਿਲਾਂ ਸਾਡੇ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ, ਮਹਾਂਪੁਰਸ਼ਾਂ ਨੇ, ਰਹਿਬਰਾਂ ਨੇ ਜੋ ਸਾਡੇ ਲਈ ਲਿਖਿਆ, ਜੋ ਸਾਡੇ ਲਈ ਕੀਤਾ, ਉਹਦਾ ਦੇਣ ਤੇ ਅਸੀਂ ਕਦੀ ਦੇ ਹੀ ਨਹੀਂ ਸਕਦੇ। ਤੇ ਉਹਨਾਂ ਮਹਾਨ ਸ਼ਹੀਦਾਂ ਨੂੰ, ਉਹਨਾਂ ਮਹਾਨ ਰਹਿਬਰਾਂ ਨੂੰ ਆਪਾਂ ਨਤਮਸਤਕ ਹੁੰਦੇ ਹਾਂ ਉਹਨਾਂ ਦੇ ਚਰਨਾਂ ਦੇ ਵਿੱਚ ਕਿ ਸਾਡੇ ਲਈ ਉਹਨਾਂ ਨੇ ਕੀ ਕੁਝ ਕੀਤਾ। ਤੇ ਜੇ ਵੀਰੋ ਅੱਜ ਉਹਨਾਂ ਤੋਂ ਬਾਅਦ ਬਹੁਤ ਸਾਰੇ ਹੋਰ ਰਹਿਬਰ ਆਏ ਨੇ, ਜੇ ਉਹਨਾਂ ਦਾ ਨਾਮ ਲਈਏ ਤੇ ਲਿਸਟ ਲੰਬੀ ਹੋ ਜਾਂਦੀ ਆ। ਉਹਨਾਂ ਵਿੱਚ ਜਿੱਥੇ ਅੱਜ ਗੁਰੂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਨੇ, ਉੱਥੇ ਮੈਂ ਕੁਝ ਦੋ ਮਿੰਟ ਜਾਂ ਚੰਦ ਕੁ ਲਾਈਨਾਂ ਰਾਹੀਂ ਤੁਹਾਡੇ ਰੂਬਰੂ ਇਹ ਕਰਨ ਜਾ ਰਿਹਾ ਹਾਂ, ਬੋਲਣ ਜਾ ਰਿਹਾ ਹਾਂ ਕਿ ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਸਾਡੇ ਮਹਾਨ ਰਹਿਬਰ, ਜਿਨ੍ਹਾਂ ਨੇ ਸਾਡੇ ਲਈ ਆਪਣਾ ਪਰਿਵਾਰ, ਆਪਣੇ ਬੱਚੇ ਵਾਰੇ ਨੇ, ਤੇ ਉਹਨਾਂ ਦੀ ਵੀ ਮੈਨੂੰ ਯਾਦ ਆਈ, ਕਿਉਂਕਿ ਗੁਰੂ ਸਾਹਿਬਾਨਾਂ ਨੇ ਸਾਡੇ ਲਈ ਜੋ ਕੀਤਾ ਉਹ ਤੇ ਕਦੀ ਦੇਣ ਅਸੀਂ ਦੇ ਹੀ ਨਹੀਂ ਸਕਦੇ, ਇਹਦੇ ਵਿੱਚ ਸ਼ੱਕ ਕੋਈ ਨਹੀਂ ਆ। ਪਰ ਕਹਿੰਦੇ ਨਾ ਕਿ ਜਿਨ੍ਹਾਂ ਦੀ ਕੁਲਾਂ ਦੇ ਵਿੱਚ ਸਰਦਾਰੀਆਂ ਸੀ, ਉਹਨਾਂ ਦੀਆਂ ਸਰਦਾਰੀਆਂ ਖੋਹੀਆਂ ਗਈਆਂ ਹੋਣ, ਤੇ ਉਹਨਾਂ ਨੂੰ ਮੁੜ ਸਰਦਾਰ ਬਣਾਇਆ ਗਿਆ ਹੋਵੇ ਤੇ ਅਸੀਂ ਮੁੜ ਸਰਦਾਰ ਬਣ ਕੇ ਫੇਰ ਗੁਲਾਮ ਹੋ ਜਾਈਏ। ਤੇ ਉਹਨਾਂ ਤੋਂ ਬਾਅਦ, ਸਤਿਗੁਰਾਂ ਤੋਂ ਬਾਅਦ ਬੜੇ ਰਹਿਬਰ ਆਏ ਤੇ ਫਿਰ ਇੱਕ ਰਹਿਬਰ ਨੇ ਸਾਡੇ ਲਈ ਗ੍ਰੰਥ ਲਿਖਿਆ ਜਿਹਨੂੰ ਅਸੀਂ ਸੰਵਿਧਾਨ ਕਹਿੰਦੇ ਹਾਂ। ਤੇ ਆਸੋ ਅੱਜ ਉਸ ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ, ਉਸ ਸੰਵਿਧਾਨ ਦੀਆਂ ਧਾਰਾ ਦੇ ਸਦਕਾ, ਜੋ ਸਾਨੂੰ ਕਾਨੂੰਨ ਦਿੱਤਾ ਲਿਖ ਕੇ, ਉਹਦੇ ਸਦਕਾ ਭਰਾਓ ਅੱਜ ਤੁਹਾਡਾ ਵੀਰ Balwinder Singh Shergill R T I social media activist ਆਪਣੇ ਆਪ ਨੂੰ ਅਖਵਾਉਂਦਾ ਆ। ਕਿਉਂਕਿ ਜੇਕਰ ਬਾਬਾ ਸਾਹਿਬ ਨੇ ਸਾਡੇ ਲਈ ਦੋ ਅੱਖਰ ਸਾਡੇ ਹੱਕ ਲਈ ਨਾ ਲਿਖੇ ਹੁੰਦੇ, ਕਾਸ਼ ਕਿਤੇ ਸਾਡਾ ਬਾਬਾ ਸਾਹਿਬ ਵਿਕ ਜਾਂਦਾ। ਜਿੱਦਾਂ ਹੁਣ ਸਾਰੇ ਤਾਂ ਨਹੀਂ ਮੈਂ ਕਹਿ ਸਕਦਾ, ਪਰ ਜੇਕਰ ਸਾਡੇ ਸਾਡੇ ਸਰਪੰਚ, ਮੈਂਬਰ, ਬਲਾਕ ਸੰਮਤੀ ਜਾਂ ਸਾਡੇ ਚੇਅਰਮੈਨ, ਚਾਹੇ ਉਹ ਜਥੇਬੰਦੀਆਂ ਦੇ ਹੋਣ, ਚਾਹੇ ਉਹ ਰਾਜਨੀਤਿਕ ਹੋਣ, ਸੌ ਦੇ ਵਿੱਚੋਂ ਪਝੱਤਰ ਪਰਸੈਂਟ ਅੱਸੀ ਪਰਸੈਂਟ ਸਾਡੇ ਜਿਹੜੇ ਨੇ ਨਾ ਉਹ ਵਿਕਦੇ ਆ, ਡਰਦੇ ਜਾਂ ਜਾਂ ਵਿਕਦੇ ਆ ਜਾਂ ਡਰਦੇ ਆ, ਜਾਂ ਉਹਨਾਂ ਨੂੰ ਕੋਈ ਨਾ ਕੋਈ ਲੱਭ ਇਸ ਤਰ੍ਹਾਂ ਦਾ ਦਿੱਤਾ ਜਾਂਦਾ ਆ ਕਿ ਉਹ ਫਿਰ ਆਪਣੇ ਸਮਾਜ ਦੀ ਗੱਲ ਨਹੀਂ ਕਰਦੇ, ਜੇ ਗੱਲ ਕਰਦੇ ਵੀ ਆ ਤੇ ਆਪਣੇ ਆਪ ਤੋਂ ਕੁਤਰਾਉਂਦੇ ਆ। ਤੇ ਬੜੀ ਕੁਰਬਾਨੀ ਆ ਗੁਰੂ ਸਾਹਿਬਾਨਾਂ ਦੀ, ਉਹ ਤੇ ਅਸੀਂ ਜ਼ਿਕਰ ਕਰ ਹੀ ਨਹੀਂ ਸਕਦੇ। ਤੇ ਨਾ ਸਾਡੀ ਕੋਈ ਔਕਾਤ ਆ ਕਿ ਗੁਰੂ ਸਾਹਿਬ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ ਤੇ ਦਸਮ ਪਾਤਸ਼ਾਹ ਜੀ ਨੇ, ਫਿਰ ਸਾਡੇ ਮਹਾਂਪੁਰਸ਼ਾਂ ਦੇ ਵਿੱਚੋਂ ਬੜੇ ਮਹਾਂਪੁਰਸ਼ ਬਾਬਾ ਜੀਵਨ ਸਿੰਘ ਜੀ, ਬਾਬਾ ਬੋਤਾ ਸਿੰਘ, ਗਰਜਾ ਸਿੰਘ ਜੀ, ਵੀਰ ਸਿੰਘ, ਧੀਰ ਸਿੰਘ ਜੀ, ਹਾਂਜੀ, ਕਿੰਨਿਆਂ ਕਿਤੇ ਨਾਂ ਲਈਏ। ਇਹਨਾਂ ਦੀਆਂ ਕੁਰਬਾਨੀਆਂ ਲਾਸਾਨੀ ਹਨ, ਇਹਨਾਂ ਦੀਆਂ ਕੁਰਬਾਨੀਆਂ ਦਾ ਅਸੀਂ ਕੋਈ ਤੋਲ ਮੋਲ ਕਰ ਹੀ ਨਹੀਂ ਸਕਦੇ। ਪਰ ਜੇ ਅੱਜ ਕਿਤੇ ਅਸੀਂ ਇਹ ਕੁਰਬਾਨੀਆਂ ਨੂੰ ਯਾਦ ਕਰਦੇ ਪਏ ਹਾਂ, ਚਾਹੇ ਵਿਰਾਨ ਜਗ੍ਹਾ ਹੋਵੇ, ਚਾਹੇ ਅਸੀਂ ਆਪਣੇ ਘਰ ਹੋਈਏ, ਘਰ ਵਿੱਚ ਲਾਈਵ ਤੇ ਹਰ ਕੋਈ ਹੁੰਦਾ ਹੈ, ਸੇਫਟੀ ਮੰਨ ਲਓ, ਪਰ ਮੈਂ ਤਾਂ ਤੁਹਾਨੂੰ ਪਤਾ ਤੁਹਾਡਾ ਭਰਾ ਜਿੱਥੇ ਦਿਲ ਕੀਤਾ ਉੱਥੇ ਲਾਈਵ। ਪਰ ਅੱਜ ਜੇ ਅਸੀਂ ਕਿਤੇ ਨਾ ਕਿਤੇ ਮੁੱਛ ਨੂੰ ਖੜੀ ਇਸ ਤਰ੍ਹਾਂ ਕਰਕੇ ਦਾੜ੍ਹੇ ਤੇ ਹੱਥ ਫੇਰ ਕੇ ਪੱਗ ਨੂੰ ਹੱਥ ਲਾਉਂਦੇ ਹਾਂ ਜਾਂ ਪੱਲਾ ਸਵਾਰਦੇ ਹਾਂ, ਜਿੱਥੇ ਗੁਰੂ ਮਹਾਰਾਜ ਜੀ ਨੇ ਸਾਨੂੰ ਆਪਣਾ ਥਾਪੜਾ ਸਾਡੀ ਪਿੱਠ ਦੇ ਪਿੱਛੇ ਰੱਖਿਆ ਆ, ਆਸ਼ੀਰਵਾਦ ਰੱਖਿਆ ਆ, ਉਹੋ ਹੀ ਥਾਪੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਕੰਧ ਪਿੱਛੇ ਰੱਖਿਆ, ਉਹਨਾਂ ਦੀ ਪਿੱਠ ਪਿੱਛੇ ਰੱਖਿਆ, ਤੇ ਉਸ ਥਾਪੜੇ ਦੀ ਬਦੌਲਤ ਬਾਬਾ ਸਾਹਿਬ ਨੇ ਸਾਡੇ ਸਾਡੇ ਗਰੀਬਾਂ ਲਈ ਜਿਹੜੇ ਕੁਝ ਕਾਨੂੰਨ ਜਾਂ ਸੰਵਿਧਾਨ ਲਿਖਿਆ, ਸਾਡੇ ਹੱਕ ਲਈ ਨਹੀਂ, ਸਾਡੇ ਲਈ, ਉਸ ਕਾਨੂੰਨ ਦੀ ਬਦੌਲਤ, ਉਸ ਹੱਕ ਦੀ ਬਦੌਲਤ ਅੱਜ ਭਰਾਓ ਮੈਂ ਤੁਹਾਡੇ ਰੂਬਰੂ ਹੋ ਜਾਂਦਾ ਹਾਂ। ਇਹ ਜਿੱਥੇ ਗੁਰੂ ਸਾਹਿਬਾਨਾਂ ਦੀ ਬਦੌਲਤ ਹੈ, ਤੇ ਬਾਬਾ ਸਾਹਿਬ ਨੇ ਵੀ ਗੁਰੂ ਸਾਹਿਬਾਨਾਂ ਦੀ ਗੁਰੂ ਸਾਹਿਬਾਨਾਂ ਦਾ ਆਸ਼ੀਰਵਾਦ ਲੈ ਕੇ ਤੇ ਸੰਵਿਧਾਨ ਲਿਖਿਆ। ਅੱਜ ਉਸ ਸੰਵਿਧਾਨ ਦੀ ਬਦੌਲਤ ਮੈਂ ਤੁਹਾਡਾ ਭਰਾ ਹਾਂ, ਤੁਸੀਂ ਹੋ ਭਰਾਓ। ਆਪਣੇ ਰਹਿਬਰਾਂ ਨੂੰ ਮੁੱਕਦੀ ਗੱਲ ਅਸੀਂ ਨਾ ਭੁੱਲੀਏ। ਜੇ ਅਸੀਂ ਆਪਣੇ ਰਹਿਬਰਾਂ ਨੂੰ ਭੁੱਲ ਗਏ, ਅਸੀਂ ਆਪਣੀ ਜ਼ਮੀਰ ਨੂੰ ਭੁੱਲ ਗਏ, ਆਪਣੀ ਔਕਾਤ ਨੂੰ ਭੁੱਲ ਗਏ, ਅਸੀਂ ਕਿਵੇਂ ਰਾਜ ਭਾਗ ਲੈਣਾ ਹੈ? ਜੇ ਅਸੀਂ ਮੰਗਣ ਵਾਲੇ ਰਹੇ, ਜੇ ਅਸੀਂ ਮੰਗਣ ਵਾਲੇ ਰਹੇ, ਫਿਰ ਕਦੀ ਵੀ ਅਸੀਂ ਰਾਜੇ ਨਹੀਂ ਬਣ ਸਕਦੇ। ਇਸ ਕਰਕੇ ਮੰਗਣ ਤੋਂ ਮੰਗਣ ਵਾਲੇ ਨਾ ਬਣੀਏ, ਵੰਡਣ ਵਾਲੇ ਬਣੀਏ, ਨੌਕਰ ਨਾ ਬਣੀਏ। ਰਾਜੇ ਬਣਨ ਦੀ ਤੇ ਦਿੱਲੀ ਦੀ ਕੁਰਸੀ ਦੇ ਉੱਤੇ ਕਿਵੇਂ ਕਾਬਜ ਹੋਣਾ ਆ, ਇਹ ਸਾਡੇ ਰਾਜਨੀਤਿਕ ਨੇਤਾ, ਧਾਰਮਿਕ ਨੇਤਾ ਜਿਹੜੇ ਨੇ ਜਾਂ ਧਾਰਮਿਕ ਜਥੇਬੰਦੀਆਂ ਦੇ ਜਾਂ ਸਾਡੇ ਧਾਰਮਿਕ ਗੁਰੂ ਹਨ, ਇਹ ਆਪਣੇ ਕੌਮ ਦੇ ਤੇ ਆਪਣੇ ਮਜ਼ਹਬ ਦੇ ਤੇ ਮਜ਼ਹਬ ਦੇ ਲੋਕਾਂ ਦੇ ਘਰਾਂ ਦੇ ਵਿੱਚ ਤੇ ਲੋਕਾਂ ਦੀਆਂ ਗਲੀਆਂ ਵਿੱਚ ਜਾ ਕੇ ਇਹ ਨਾਅਰੇ ਲਾਉਣੇ ਚਾਹੀਦੇ ਹਨ। ਸੋ ਜਿੱਥੇ ਮੈਂ ਗੁਰੂ ਸਾਹਿਬ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਪਿਆਰ ਮੁਹੱਬਤ ਕਰਦਾ ਹਾਂ, ਉੱਥੇ ਬਾਬਾ ਸਾਹਿਬ ਨੂੰ ਵੀ ਯਾਦ ਕਰਦਾ ਹਾਂ। ਸੋ ਵੀਰੋ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਥੀਓ। Samajik Halchal News ਚੈਨਲ ਤੇ ਹੋਰ ਵੀ ਸਾਡੇ ਜਿਹੜੇ ਚੈਨਲ ਹਨ, ਇਹਨਾਂ ਨੂੰ ਬਹੁਤ ਪਿਆਰ, ਮਾਣ, ਸਤਿਕਾਰ ਬਖਸ਼ੋ ਤੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਕਿ ਜੇਕਰ ਮੇਰੀ ਗੱਲ ਕੋਈ ਤੁਹਾਨੂੰ ਜਾਂ ਮੇਰੇ ਵਿਚਾਰ ਤੁਹਾਨੂੰ ਚੰਗੇ ਲੱਗਦੇ ਹਨ ਤੇ ਲੋਕਾਂ ਤੱਕ ਪਹੁੰਚਣ। ਜੈ ਭੀਮ, ਜੈ ਭਾਰਤ, ਗੁਰੂ ਦੀ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਥੀਓ।